ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪ੍ਰੀ, ਕੱਪੜ ਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਕੱਪੜ ਸ਼ਾਨ ਪ੍ਰੋਗਰਾਮ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਉੱਨੀ ਸੌ ਪਚਾਨਵੇਂ ਫਿਲਮ ਦੀ, ਜਿਹੜੀ ਕਿ ਜਿਹੜੇ ਸਾਡੇ ਪੰਜਾਬੀ ਦੇ ਸਿੰਗਰ ਸੀ ਉਹ ਸਟਾਰ ਬਣ ਗਏ ਨੇ ਹੁਣ ਫਿਲਮਾਂ ਦੇ, ਦਿਲਜੀਤ ਦੁਸਾਂਝ, ਜਿਨ੍ਹਾਂ ਨੇ ਉਹ ਬਣਾਈ ਹੋਈ ਹੈ ਤੇ ਉਹ ਉਹਦੇ ਵਿੱਚ ਹੀਰੋ ਨੇ। ਉਹਨਾਂ ਨੇ ਇਸ ਫਿਲਮ ਦਾ ਨਾਮ ਜਿਹੜਾ ਹੈਗਾ ਪੰਜਾਬ ਉੱਨੀ ਸੌ ਪਚਾਨਵੇਂ ਰੱਖਿਆ ਹੋਇਆ ਵਾ, ਪਰ ਕਹਾਣੀ ਹੈਗੀ ਆ ਉਸ ਕਾਲੇ ਦੌਰ ਦੀ ਜਿਹਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ, ਜਿਹੜੇ ਕਿ ਮਨੁੱਖੀ ਅਧਿਕਾਰ ਸੰਸਥਾ ਦੇ ਮੁਖੀ ਸੀ ਉਸ ਸਮੇਂ, ਕਿਉਂਕਿ ਕਾਲਾ ਦੌਰ ਸੀਗਾ ਉੱਨੀ ਸੌ ਬਾਨਵੇਂ ਤੋਂ ਲੈ ਕੇ ਜਿਹੜਾ ਹੈਗਾ ਚੱਲ ਰਿਹਾ ਸੀਗਾ, ਉੱਨੀ ਸੌ ਚੁਰਾਸੀ ਤੋਂ ਵੈਸੇ ਲੈ ਕੇ ਕਾਲੇ ਦਿਨ ਸੀਗੇ। ਜਿਉਂ ਹੀ ਸ੍ਰੀ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਦੀ ਹਕੂਮਤ ਨੇ ਜਿਹੜਾ ਢਹਿ ਢੇਰੀ ਕਰਾਇਆ ਸ੍ਰੀ ਹਰਿਮੰਦਰ ਸਾਹਿਬ ਨੂੰ ਤੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ, ਤੇ ਉਸ ਤੇ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਕਾਲਾ ਦੌਰ ਸੀ। ਝੂਠੇ ਪੁਲਿਸ ਮੁਕਾਬਲਿਆਂ ਦੇ ਦੌਰਾਨ ਜਿਹੜੇ ਹੈਗੇ ਆ ਨੌਜਵਾਨਾਂ ਨੂੰ ਕਿਵੇਂ ਕਤਲ ਕੀਤਾ ਜਾਂਦਾ ਸੀ ਤੇ ਤਰੱਕੀਆਂ ਲਈਆਂ ਜਾਂਦੀਆਂ ਸੀ ਪੁਲਿਸ ਵਾਲਿਆਂ ਵੱਲੋਂ, ਉਸ ਸਮੇਂ ਦੇ ਕਾਲੇ ਦੌਰ ਨੂੰ ਦਰਸਾਉਂਦੀ ਇਹ ਫਿਲਮ ਜਿਹੜੀ ਹੈਗੀ ਆ ਪੰਜਾਬ ਉੱਨੀ ਸੌ ਪਚਾਨਵੇਂ ਤੇ ਸੈਂਸਰ ਬੋਰਡ ਨੇ ਕੱਟ ਲਾ ਦਿੱਤੇ ਨੇ ਵੱਡੇ। ਦੱਸਿਆ ਜਾਂਦਾ ਕਿ ਪਹਿਲਾਂ ਤਾਂ ਪਚਾਨਵੇਂ ਕੱਟ ਸੀਗੇ, ਕਿਉਂਕਿ ਕਾਫੀ ਦੇਰ ਦੀ ਜਿਹੜੀ ਹੈਗੀ ਪੈਂਡਿੰਗ ਪਈ ਆ, ਚਰਚਾ ਸੀ ਉਹਦੀ ਫਿਲਮ ਦੀ। ਪਹਿਲਾਂ ਤਾਂ ਪਚਾਨਵੇਂ ਸੀਗੇ ਇਹਦੇ ਕੱਟ, ਹੁਣ ਇੱਕ ਸੌ ਵੀਹ ਕਰ ਦਿੱਤੇ ਗਏ ਨੇ। ਇਹ ਵੀ ਦੱਸਿਆ ਜਾਂਦਾ ਕਿ ਇਹਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦਾ ਨਾਮ ਬਦਲਣ ਨੂੰ ਕਿਹਾ ਗਿਆ ਹੈ ਵੀ ਉਹਦਾ ਨਾਮ ਕਰੈਕਟਰ ਹੋਰ ਰੱਖ ਦਿੱਤਾ ਜਾਵੇ। ਇਹਨਾਂ ਖਬਰਾਂ ਨੂੰ ਲੈ ਕੇ ਪੂਰੀ ਜਿਹੜੀ ਸਿੱਖ ਸਿਆਸਤ ਗਰਮਾਈ ਹੋਈ ਹੈ, ਥਾਂ ਥਾਂ ਤੋਂ ਨਿੰਦਾ ਹੋ ਰਹੀ ਹੈ, ਕਿਉਂਕਿ ਵੀ ਇਹ ਜਿਹੜੀਆਂ ਏਜੰਸੀਆਂ ਨੇ ਉਹ ਸਿੱਖਾਂ ਨੂੰ ਕਮਜ਼ੋਰ ਕਰਨੀਆਂ ਚਾਹੁੰਦੀਆਂ ਨੇ, ਸਿੱਖਾਂ ਦੀ ਹਿਸਟਰੀ ਜਿਹੜੀ ਹੈਗੀ ਆ ਨਵੀਂ ਪੀੜ੍ਹੀ ਤੱਕ ਨਾ ਪੁੱਜੇ, ਕਿਉਂਕਿ ਹਮੇਸ਼ਾ ਹੀ ਜਿਹੜੀ ਸਿੱਖ ਹਿਸਟਰੀ ਰਿਮੂਵ ਕਰਦੀਆਂ ਹਕੂਮਤਾਂ ਆਈਆਂ ਨੇ। ਪਰ ਫਿਰ ਆਪਾਂ ਫੋਕਸ ਕਰਦੇ ਹਾਂ ਦਿਲਜੀਤ ਦੁਸਾਂਝ ਨੇ ਜਿਸ ਤੇ ਫਿਲਮ ਬਣਾਈ ਆ ਜਸਵੰਤ ਸਿੰਘ ਖਾਲੜਾ ਤੇ। ਇਹ ਫਿਲਮ ਪਤਾ ਨਹੀਂ ਕਦੋਂ ਰਿਲੀਜ਼ ਹੋਣੀ ਆ, ਆਖਰ ਫਿਲਮ ਦੇ ਵਿੱਚ ਕੀ ਹੋਵੇਗਾ ਉਹਦੇ ਬਾਰੇ ਤਾਂ ਫਿਲਮ ਰਿਲੀਜ਼ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ। ਆਪਾਂ ਉਸ ਬਾਰੇ ਪਹਿਲਾਂ ਥੋੜ੍ਹਾ ਚਾਨਣਾ ਪਾ ਦਈਏ। ਭਾਈ ਜਸਵੰਤ ਸਿੰਘ ਖਾਲੜਾ ਕੌਣ ਸਨ? ਭਾਈ ਜਸਵੰਤ ਸਿੰਘ ਖਾਲੜਾ ਪਿੰਡ ਖਾਲੜਾ ਦੇ ਰਹਿਣ ਵਾਲੇ ਸਨ। ਭਾਈ ਜਸਵੰਤ ਸਿੰਘ ਖਾਲੜਾ ਦਾ ਜਿਹੜਾ ਜਨਮ ਆ ਉਹ ਵੀ ਦੇਸ਼ ਭਗਤ ਬਾਬਾ ਹਰਨਾਮ ਸਿੰਘ ਦੇ ਘਰ ਹੋਇਆ ਵਾ। ਤੇ ਭਾਈ ਜਸਵੰਤ ਸਿੰਘ ਖਾਲੜਾ ਜਿਹੜੇ ਕਿ ਪਹਿਲਾਂ ਨਕਸਲਾਈਟ ਮੂਵਮੈਂਟ ਦੇ ਵਿੱਚ ਕੁੱਦੇ ਹੋਏ ਸਨ, ਕਿਉਂਕਿ ਉਹ ਉੱਨੀ ਸੌ ਬਹੱਤਰ ਦੇ ਵਿੱਚ ਜਦੋਂ ਰੀਗਲ ਕਾਂਡ ਮੋਗਾ ਵਾਪਰਿਆ, ਗੋਲੀ ਕਾਂਡ, ਉਸ ਸਮੇਂ ਵਿਦਿਆਰਥੀਆਂ ਨੇ ਪ੍ਰੋਟੈਸਟ ਕੀਤਾ। ਪ੍ਰੋਟੈਸਟ ਕਰਕੇ ਜਿਹੜਾ ਹੈਗਾ ਉਹਨਾਂ ਨੇ ਪੂਰਾ ਜਾਮ ਕਰ ਦਿੱਤਾ ਸੀ ਤੇ ਪੁਲਿਸ ਨੇ ਗੋਲੀ ਚਲਾਈ ਸੀ। ਪੁਲਿਸ ਦੀ ਗੋਲੀ ਦੇ ਨਾਲ ਦੋ ਵਿਦਿਆਰਥੀ ਜਿਹੜੇ ਮਾਰੇ ਗਏ ਸੀ ਤੇ ਅੱਧੀ ਦਰਜਨ ਤੋਂ ਜ਼ਿਆਦਾ ਜ਼ਖਮੀ ਹੋ ਗਏ ਸੀ। ਲਾਠੀ ਚਾਰਜ ਕੀਤਾ ਸੀ ਮੋਗਾ ਵਿਖੇ ਪੰਜਾਬ ਪੁਲਿਸ ਨੇ। ਉਸ ਤੋਂ ਬਾਅਦ ਦੇ ਵਿੱਚ ਪੂਰੀ ਮੂਵਮੈਂਟ ਪੰਜਾਬ ਦੇ ਵਿੱਚ ਉੱਠ ਖੜ੍ਹੀ ਸੀ। ਭਾਰਤ ਦੇ ਨੌਜਵਾਨ ਸਭਾਵਾਂ ਬਣਨ ਲੱਗ ਗਈਆਂ ਸੀ। ਸਾਰਾ ਜਿਹੜਾ ਪਿੰਡਾਂ ਦੇ ਪਿੰਡ ਉਹ ਨੌਜਵਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਉਤਰ ਆਏ ਸਨ ਤੇ ਭਾਈ ਜਸਵੰਤ ਸਿੰਘ ਖਾਲੜਾ ਵੀ ਉਹ ਜੋ ਵਿਦਿਆਰਥੀ ਜੀਵਨ ਸੀ, ਉਹਨਾਂ ਨੇ ਵੀ ਝਬਾਲ ਵਗੈਰਾ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉੱਥੇ ਜਿਹੜੀਆਂ ਹੈਗੀਆਂ ਰੋਸ ਮਾਰਚ ਕੀਤੇ ਨੇ। ਉਸ ਤੋਂ ਬਾਅਦ ਦੱਸਿਆ ਜਾਂਦਾ ਭਾਈ ਜਸਵੰਤ ਸਿੰਘ ਖਾਲੜਾ ਨਕਸਲਾਈਟ ਮੂਵਮੈਂਟ ਦੇ ਜਿਹੜੇ ਅੰਦਰੂਨੀ ਇਹਨਾਂ ਦਾ ਹੁੰਦਾ ਅੰਡਰਗਰਾਉਂਡ ਮੈਂਬਰ ਵੀ ਬਣੇ, ਜਿਸ ਵਿੱਚ ਨਾਮ ਭਾਈ ਜਸਵੰਤ ਸਿੰਘ ਖਾਲੜਾ ਦਾ ਨਾਮ ਜਗਦੀਪ ਸਿੰਘ ਦਰਜ ਹੋਇਆ ਸੀ ਲਿਸਟ ਦੇ ਵਿੱਚ। ਜਦੋਂ ਨਿਰੰਕਾਰੀ ਉੱਨੀ ਸੌ ਸਤੱਤਰ ਅਠੱਤਰ ਦੇ ਵਿੱਚ ਨਿਰੰਕਾਰੀ ਘਟਨਾ ਵਾਪਰੀ, ਨਿਰੰਕਾਰੀ ਕਾਂਡ ਵਾਪਰਿਆ, ਜਦੋਂ ਅਖੰਡ ਕੀਰਤਨੀ ਜਥੇ ਦੇ ਸਿੰਘਾਂ ਨੂੰ ਨਿਰੰਕਾਰੀਆਂ ਵੱਲੋਂ ਸ਼ਹੀਦ ਕਰ ਦਿੱਤਾ ਜਾਂਦਾ, ਤਾਂ ਉਸ ਸਮੇਂ ਜਿਹੜੇ ਨਕਸਲਾਈਟ ਮੂਵਮੈਂਟ ਦੇ ਵਿੱਚ ਸਾਡੇ ਪੰਜਾਬੀ ਨੌਜਵਾਨ ਦੇ ਵਿੱਚ ਸੀਗੇ, ਜਿਹੜੇ ਸਿੱਖੀ ਦੇ ਨਾਲ ਸੰਬੰਧਿਤ ਸਨ ਸਿੱਖ ਪਰਿਵਾਰਾਂ ਦੇ ਵਿੱਚ, ਉਹਨਾਂ ਦੇ ਖੂਨ ਦੇ ਵਿੱਚ ਇੱਕਦਮ ਉਬਾਲ ਆਇਆ। ਉਹ ਉਹਨਾਂ ਦੇ ਸਿੱਖੀ ਜਜ਼ਬੇ ਜਿਹੜੇ ਸੀਗੇ ਦੁਬਾਰਾ ਉੱਠ ਖੜ੍ਹੇ ਤੇ ਉਹਨਾਂ ਨੇ ਜਾ ਕੇ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਿਹੜੀ ਹੈਗੀ ਆ ਸੰਗਤ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੇ ਜਿਹੜੀ ਹੈਗੀ ਆ ਆਪਣੀ ਨਕਸਲਾਈਟ ਜਿਹੜੀ ਮੂਵਮੈਂਟ ਦੇ ਜਿਹੜੀਆਂ ਸਰਗਰਮੀਆਂ ਸੀ ਤਿਆਗ ਦਿੱਤੀਆਂ। ਉਹਦੇ ਵਿੱਚ ਹੀ ਭਾਈ ਜਸਵੰਤ ਸਿੰਘ ਖਾਲੜਾ ਹੋਣੀਂ ਵੀ ਸੀ। ਉਸ ਤੋਂ ਬਾਅਦ ਘਟਨਾ ਵਾਪਰੀ ਉੱਨੀ ਸੌ ਚੁਰਾਸੀ ਦੇ ਵਿੱਚ, ਜਦੋਂ ਸ੍ਰੀ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਦੀ ਹਕੂਮਤ ਨੇ ਫੌਜੀ ਹਮਲਾ ਕਰਾਇਆ। ਉਸ ਸਮੇਂ ਭਾਈ ਜਸਵੰਤ ਸਿੰਘ ਖਾਲੜਾ ਨੇ ਜਿਹੜਾ ਹੈਗਾ ਮਾਰਚ ਵੀ ਕੀਤੇ, ਸਰਗਰਮੀ ਦੇ ਨਾਲ ਉਹਦੀ ਵਿਰੋਧਤਾ ਕੀਤੀ, ਪੂਰੀ ਅਗਵਾਈ ਕੀਤੀ ਇੱਕ ਜਥੇ ਦੀ। ਭਾਵੇਂ ਕਿ ਭਾਈ ਜਸਵੰਤ ਸਿੰਘ ਖਾਲੜਾ ਸਿਮਰਨਜੀਤ ਸਿੰਘ ਮਾਨ ਦੀ ਜਥੇਬੰਦੀ ਦੇ ਵਿੱਚ ਵੀ, ਅਕਾਲੀ ਦਲ Amritsar ਦੇ ਵਿੱਚ ਵੀ ਰਹੇ, ਉਹਨਾਂ ਨੇ ਕੰਮ ਕੀਤਾ, ਪਰ ਕਈ ਵਾਰ ਉਹਨਾਂ ਦੀ ਸਿਮਰਨਜੀਤ ਸਿੰਘ ਮਾਨ ਦੇ ਨਾਲ ਦੱਸਿਆ ਜਾਂਦਾ ਕਿ ਵਿਚਾਰਧਾਰਾ ਵੀ ਨਹੀਂ ਰਲਦੀ ਸੀ। ਇੱਥੇ ਨਾਲ ਇਹ ਵੀ ਦੱਸ ਦਈਏ ਕਿ ਜਸਵੰਤ ਸਿੰਘ ਖਾਲੜਾ ਪੰਚਾਇਤ ਸਕੱਤਰ ਵੀ ਰਹੇ ਨੇ, ਜਿੱਥੇ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਦਾ ਵੀ ਜਿਹੜਾ ਹੈਗਾ ਰੱਜ ਕੇ ਵਿਰੋਧ ਕੀਤਾ, ਜਿਸ ਕਾਰਨ ਉਹਨਾਂ ਨੂੰ ਅਕਾਲੀ ਸਰਕਾਰ ਦੇ ਜਿਹੜੇ ਉਸ ਸਮੇਂ ਪੰਚਾਇਤ ਮੰਤਰੀ ਸੀ ਆਤਮਾ ਸਿੰਘ, ਜਥੇਦਾਰ ਆਤਮਾ ਸਿੰਘ ਨੇ ਸਿੱਧਾ ਤਬਾਦਲਾ ਉਹਨਾਂ ਦਾ ਦੂਰ ਦੁਰਾਡੇ ਦਾ ਵੀ ਕਰ ਦਿੱਤਾ ਸੀ ਤੇ ਅਖੀਰ ਉਹਨਾਂ ਨੇ ਪੰਚਾਇਤ ਸਕੱਤਰ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਕੇ ਫਿਰ ਉਹ ਜ਼ਬਰ ਜ਼ੁਲਮ ਦੇ ਖਿਲਾਫ ਫਿਰ ਆਵਾਜ਼ ਬੁਲੰਦ ਕਰਨ ਲੱਗੇ। ਇਸੇ ਦੌਰਾਨ ਭਾਈ ਜਸਵੰਤ ਸਿੰਘ ਖਾਲੜਾ ਇੰਗਲੈਂਡ ਚਲੇ ਜਾਂਦੇ ਨੇ। ਇੰਗਲੈਂਡ ਤੋਂ ਬਾਅਦ ਦੇ ਵਿੱਚ ਫਿਰ ਵਾਪਸ ਜਦੋਂ ਪੰਜਾਬ ਦੇ ਵਿੱਚ ਪੂਰਾ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਸੀ, ਬੇਦੋਸ਼ੀਆਂ ਨੂੰ, ਨੌਜਵਾਨਾਂ ਨੂੰ, ਔਰਤਾਂ ਨੂੰ ਜਿਹੜਾ ਹੈਗਾ ਮਾਰਿਆ ਜਾ ਰਿਹਾ ਸੀ ਤੇ ਪੁਲਿਸ ਵਾਲੇ ਤਰੱਕੀਆਂ ਲੈ ਰਹੇ ਸਨ, ਤਾਂ ਉਸ ਸਮੇਂ ਇੰਨੇ ਵਿੱਚ ਫਿਰ ਵਾਪਸ ਉਹ ਪੰਜਾਬ ਆ ਗਏ ਤੇ ਉਹਨਾਂ ਨੇ ਮਨੁੱਖੀ ਅਧਿਕਾਰ ਨਾਮ ਦੀ ਇੱਕ ਮਨੁੱਖੀ ਅਧਿਕਾਰ ਸੰਸਥਾ ਬਣਾਈ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਸ਼ਹਿਰ ਸ਼ਹਿਰ ਜਾ ਕੇ ਮਾਝੇ ਦੇ Amritsar, ਗੁਰਦਾਸਪੁਰ, ਤਰਨਤਾਰਨ ਜ਼ਿਲ੍ਹਿਆਂ ਦੇ ਵਿੱਚ ਮਿਊਨਿਸਪਲ ਕਮੇਟੀਆਂ ਦੇ ਵਿੱਚੋਂ, ਨਗਰ ਪੰਚਾਇਤਾਂ ਦੇ ਵਿੱਚੋਂ ਰਿਕਾਰਡ ਕਢਵਾਇਆ ਅਣਪਛਾਤੀਆਂ ਲਾਸ਼ਾਂ ਦਾ, ਕਿਉਂਕਿ ਨਗਰ ਕੌਂਸਲ ਨੇ ਜਿਹੜਾ ਮਿਊਨਿਸਪਲ ਕਮੇਟੀ ਨੇ ਉਹ ਲੱਕੜਾਂ ਦਾ ਜਿਹੜਾ ਹੈਗਾ ਸੰਸਕਾਰ ਕਰਨਾ ਹੁੰਦਾ, ਬਿੱਲ ਪਾਉਣੇ ਹੁੰਦੇ ਨੇ ਵੀ ਕਿੰਨੀਆਂ ਕਿੰਨੀਆਂ ਅਣਪਛਾਤੀਆਂ ਡੈੱਡ ਬੋਡੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਸੰਸਕਾਰ ਕੀਤਾ ਗਿਆ। ਤਾਂ ਹੈਰਾਨੀ ਦੀ ਗੱਲ ਹੋਈ, ਉਹ ਪੱਚੀ ਹਜ਼ਾਰ ਤੱਕ ਦਾ ਅੰਕੜਾ ਪਹੁੰਚ ਗਿਆ ਜੀ, ਜਿਹੜੀ ਕਿ ਉਹਨਾਂ ਨੇ ਲਿਸਟ ਨਸ਼ਰ ਕਰ ਦਿੱਤੀ ਤੇ ਔਰ ਉੱਪਰ ਹਾਈ ਕੋਰਟ ਦੇ ਵਿੱਚ ਪਾ ਦਿੱਤੀ। ਤਾਂ ਜਿਸ ਤੋਂ ਬਾਅਦ ਦੇ ਵਿੱਚ ਇੱਕੋ ਦਮ ਜਿਹੜੇ ਪੁਲਿਸ ਅਧਿਕਾਰੀ ਸੀ ਵੱਡੇ ਵੱਡੇ, ਸਰਕਾਰ ਵੀ ਹਿੱਲ ਗਈ ਉਹ ਦੇਖ ਕੇ, ਕਿਉਂਕਿ ਇਹ ਮਾਮਲਾ ਇੰਟਰਨੈਸ਼ਨਲ ਪੱਧਰ ਦਾ ਬਣ ਗਿਆ ਸੀ ਕਿ ਇੰਨੇ ਦਸ ਸਾਲਾਂ ਦੇ ਵਿੱਚ ਪੱਚੀ ਹਜ਼ਾਰ ਅਣਪਛਾਤੀਆਂ ਜਿਹੜੀਆਂ ਲਾਸ਼ਾਂ ਉਹ ਕਿਸ ਦੀਆਂ ਸਨ, ਆਖਰ ਕੌਣ ਨੇ, ਕੌਣ ਲੋਕ ਸੀ। ਵੱਡੇ ਵੱਡੇ ਅਧਿਕਾਰੀਆਂ ਦੀ ਗਲ ਦੀ ਹੱਡੀ ਬਣ ਗਈ ਸੀ ਉਹ ਜਿਹੜੀ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦੀ ਜਿਹੜੀ ਆ ਲਿਸਟ ਸੀ, ਜਿਸ ਕਾਰਨ ਜਸਵੰਤ ਸਿੰਘ ਖਾਲੜਾ ਉਹਨਾਂ ਨੂੰ ਸੁਪਨਿਆਂ ਦੇ ਵਿੱਚ ਡਰਾਉਣ ਲੱਗਾ। ਛੇ ਸਤੰਬਰ ਉੱਨੀ ਸੌ ਪਚਾਨਵੇਂ ਦਾ ਉਹ ਮਨਹੂਸ ਦਿਨ ਜਦੋਂ ਭਾਈ ਜਸਵੰਤ ਸਿੰਘ ਖਾਲੜਾ ਆਪਣੇ ਬੱਚਿਆਂ ਨੂੰ ਛੱਡ ਕੇ, ਜਿਹੜੇ ਕਿ ਦਸ ਸਾਲ ਦੀ ਬੇਟੀ ਸੀ, ਅੱਠ ਸਾਲ ਦਾ ਬੇਟਾ ਸੀ, ਉਹਨਾਂ ਨੂੰ ਸਕੂਲ ਛੱਡ ਕੇ ਤੇ ਵਾਪਸ ਆਪਣੀ ਕਾਰ ਆਪਣੇ ਗੇਟ ਦੇ ਅੱਗੇ ਧੋ ਰਿਹਾ ਹੁੰਦਾ, ਤਾਂ ਪੁਲਿਸ ਉਹਨਾਂ ਨੂੰ ਜਿਹੜੀ ਹੈਗੀ ਆ ਇੱਕ ਮਰੂਤੀ ਵੈਨ ਤੇ ਚੱਕ ਕੇ ਲੈ ਜਾਂਦੀ ਆ, ਅਣਦੱਸੀ ਥਾਂ ਤੇ ਲੈ ਜਾਂਦੀ ਆ। ਜਿਸ ਤੋਂ ਬਾਅਦ ਵਿੱਚ ਉਹਨਾਂ ਦੇ ਸਾਥੀਆਂ ਨੇ ਹਾਈ ਕੋਰਟ ਦੇ ਵਿੱਚ ਇਹ ਸਾਰਾ ਮਾਮਲਾ ਲਿਆਂਦਾ, ਹਾਈ ਕੋਰਟ ਦੇ ਵਿੱਚ ਦਰਜ ਕਰਾਈ, ਰਿਟ ਪਟੀਸ਼ਨ ਦਾਇਰ ਕੀਤੀ। ਉਸ ਤੋਂ ਬਾਅਦ ਹਾਈ ਕੋਰਟ ਨੇ ਇਹ ਮਾਮਲਾ ਸੀਬੀਆਈ ਨੂੰ ਜਾਂਚ ਕਰ ਲਈ ਸੌਂਪ ਦਿੱਤਾ। ਸੀਬੀਆਈ ਨੇ ਵੀ ਜਿਹੜਾ ਹੈਗਾ ਇਸ ਮਾਮਲੇ ਨੂੰ ਕਮਜ਼ੋਰ ਕਰਨ ਦੇ ਲਈ ਭਾਵੇਂ ਕੋਈ ਕਸਰ ਨਹੀਂ ਛੱਡੀ, ਕਿਉਂਕਿ ਇਸ ਮਾਮਲੇ ਦੇ ਜਿਹੜੇ ਗਵਾਹ ਸੀ ਕਿਰਪਾਲ ਸਿੰਘ ਰੰਧਾਵਾ ਔਰ ਰਜੀਵ ਰੰਧਾਵਾ ਵਰਗਿਆਂ ਤੇ ਤਸ਼ੱਦਦ ਢਾਹੇ ਗਏ। ਕਿਰਪਾਲ ਸਿੰਘ ਰੰਧਾਵਾ ਜਿਹੜੇ ਉਸ ਮਾਮਲੇ ਦੇ ਜਿਨ੍ਹਾਂ ਨੇ ਅੱਖੀਂ ਦੇਖਿਆ ਸੀ ਪੁਲਿਸ ਲੈ ਕੇ ਜਾ ਰਹੀ ਭਾਈ ਜਸਵੰਤ ਸਿੰਘ ਖਾਲੜਾ ਨੂੰ, ਉਹਨਾਂ ਤੇ ਝੂਠਾ ਬਲਾਤਕਾਰ ਦਾ ਕੇਸ ਦਰਜ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਕਿੱਕਰ ਸਿੰਘ ਇੱਕ ਗਵਾਹ ਜਿਹੜਾ ਹੈਗਾ ਮੁਕਰਾਇਆ ਗਿਆ ਤੇ ਹੋਰ ਵੀ ਕਈ ਗਵਾਹ ਜਿਹੜੇ ਮੁਕਰਾ ਦਿੱਤੇ ਗਏ, ਜਿਸ ਕਾਰਨ ਕਈ ਲੋਕ ਜਿਹੜੇ ਹੈਗੇ ਆ ਸਜ਼ਾ ਤੋਂ ਬਚ ਗਏ। ਸੀਬੀਆਈ ਦੀ ਅਦਾਲਤ ਪਟਿਆਲੇ ਦੀ ਮਾਮਲਾ ਦਰਜ ਕਰਦੀ ਹੈ, ਐਸਐਸਪੀ ਅਜੀਤ ਸਿੰਘ, ਐਸਪੀ ਸੁਰਿੰਦਰਪਾਲ ਸਿੰਘ, ਚਾਰ ਐਸਐਚਓ, ਡੀਐਸਪੀ, ਨੌ ਬੰਦਿਆਂ ਤੇ ਨੌ ਅਫਸਰਾਂ ਤੇ ਮੁਕੱਦਮਾ ਦਰਜ ਕਰ ਦਿੰਦੀ ਹੈ। ਪਰ ਇਨਸਾਫ ਅਜੇ ਉਸ ਪਰਿਵਾਰ ਨੂੰ ਨਹੀਂ ਮਿਲਿਆ, ਕਿਉਂਕਿ ਉਸ ਸਮੇਂ ਜਿਹੜੇ ਹਾਕਮ ਧਿਰ ਆ, ਹਾਕਮ ਧਿਰ ਦੀ ਨੂੰ ਬਚਾਉਣ ਲਈ, ਪੁਲਿਸ ਦੇ ਅਧਿਕਾਰੀਆਂ ਨੂੰ ਬਚਾਉਣ ਲਈ ਗਵਾਹ ਮੁਕਰਾਏ ਗਏ ਤੇ ਸੀਬੀਆਈ ਦੀ ਵੀ ਢਿੱਲੀ ਕਾਰਗੁਜ਼ਾਰੀ ਰਹੀ, ਉਹਨਾਂ ਦੇ ਵਕੀਲਾਂ ਨੇ ਵੀ ਕੋਈ ਪੂਰਾ ਸਾਥ ਨਹੀਂ ਦਿੱਤਾ। ਪਰ ਫਿਰ ਵੀ ਉਸੇ ਦੌਰਾਨ ਹੀ ਜਿਹੜਾ ਹੈਗਾ ਮੁੱਖ ਕਿੰਗ ਪਿੰਨ ਸੀ ਇਸ ਘਟਨਾਕ੍ਰਮ ਦਾ, ਜਿਹੜਾ ਇਸ ਅੰਜਾਮ ਦੇਣ ਵਾਲਾ ਅਜੀਤ ਸਿੰਘ ਐਸਐਸਪੀ, ਉਹ ਰਹੱਸਮਈ ਹਾਲਾਤਾਂ ਦੇ ਵਿੱਚ ਕਹਿੰਦੇ ਰੇਲਵੇ ਸਟੇਸ਼ਨ ਦੇ ਜਾ ਕੇ ਖੁਦਕੁਸ਼ੀ ਕਰ ਲੈਂਦਾ, ਭਾਵੇਂ ਕਿ ਇਹ ਅਜੇ ਵੀ ਭੇਦ ਗੁੱਝਾ ਵੀ ਉਹ ਜਿੰਦਾ ਹੈ ਜਾਂ ਮਰਿਆ ਹੈ। ਵਿੱਚ ਹੀ ਚਰਚਾ ਹੈ ਵੀ ਉਹ ਵਿਦੇਸ਼ ਦੇ ਵਿੱਚ ਚਲਾ ਗਿਆ ਸੀਗਾ, ਵੀ ਉਹ ਵੀ ਕਿਸੇ ਹੋਰ ਦੀ ਡੈੱਡ ਬੋਡੀ ਸੀ, ਪਰ ਇਹ ਅਜੇ ਭੇਦ ਬਣਿਆ। ਪਰ ਹੁਣ ਆਪਾਂ ਗੱਲ ਕਰਦੇ ਹਾਂ ਇਸ ਫਿਲਮ ਦੀ। ਜੇਕਰ ਫਿਲਮ ਤੇ ਇਹ ਸਾਰੀ ਦਿਖਾਈ ਜਾਂਦੀ ਆ ਜਿਹੜੀ ਘਟਨਾ ਵਾਪਰੀ ਆ, ਤਾਂ ਸੱਚਮੁੱਚ ਇਹ ਇੱਕ ਇਤਿਹਾਸਕ ਦਸਤਾਵੇਜ਼ ਹੋਵੇਗਾ। ਮੈਨੂੰ ਦਿਓ ਹੁਣ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।